ਕਾਫ਼ੀ ਪੁਰਾਣੀ ਗੱਲ ਹੈ, ਕਿਸੇ ਰਾਜ ਵਿੱਚ ਇੱਕ ਰਾਜਾ ਰਾਜ ਕਰਦਾ ਸੀ। ਰਾਜਾ ਆਪਣੀ ਪ੍ਰਜਾ ਦਾ ਬਹੁਤ ਖਿਆਲ ਰੱਖਦਾ ਸੀ। ਰਾਜੇ ਦੇ ਵਿਆਹ ਸਮੇਂ ਉਸ ਦੀ ਪਤਨੀ ਦੇ ਰਾਜ ਦੇ ਗੁਰੂ ਨੇ ਇੱਕ ਜਾਦੂਈ ਤਲਵਾਰ ਰਾਜੇ ਨੂੰ ਤੋਹਫ਼ੇ ਵਜੋਂ ਭੇਟ ਕੀਤੀ ਸੀ, ਜੋ ਕਿ ਹਰ ਇੱਕ ਚੀਜ਼ ਨੂੰ ਪੱਥਰ ਬਣਾ ਦਿੰਦੀ ਸੀ। ਉਹ ਤਲਵਾਰ ਰਾਜੇ ਨੇ ਆਪਣੇ ਕੋਲ ਸੰਭਾਲ ਕੇ ਰੱਖੀ ਹੋਈ ਸੀ। ਰਾਜੇ ਦੀ ਪਤਨੀ ਬਹੁਤ ਚੰਗੇ ਸੁਭਾਅ ਦੀ ਸੀ ਤੇ ਰਾਜੇ ਦਾ ਬਹੁਤ ਖਿਆਲ ਰੱਖਦੀ ਸੀ। ਰਾਜੇ ਦੇ ਹਰ ਕੰਮ ਵਿੱਚ ਸਹਿਯੋਗ ਦਿੰਦੀ ਸੀ। ਇਸ ਤਰ੍ਹਾਂ ਰਾਜਾ ਤੇ ਰਾਣੀ ਦੋਨੋਂ ਹੀ ਖੁਸ਼ੀ-ਖੁਸ਼ੀ ਪ੍ਰਜਾ ਨਾਲ ਆਪਣਾ ਜੀਵਨ ਬਤੀਤ ਕਰ ਰਹੇ ਸਨ। ਇੱਕ ਦਿਨ ਰਾਜਾ ਸ਼ਿਕਾਰ ਕਰਨ ਲਈ ਜੰਗਲ ਵਿੱਚ ਆਇਆ ਹੋਇਆ ਸੀ। ਉਸ ਨੂੰ ਉਸੀ ਸਮੇਂ ਇੱਕ ਘੱਟ ਉਮਰ ਦੀ ਖੂਬਸੂਰਤ ਰਾਜਕੁਮਾਰੀ ਦਿਸੀ, ਜੋ ਕਿ ਨਾਲ ਦੇ ਰਾਜ ਦੀ ਰਾਜਕੁਮਾਰੀ ਸੀ। ਰਾਜੇ ਨੂੰ ਉਹ ਰਾਜਕੁਮਾਰੀ ਪਸੰਦ ਆ ਗਈ। ਰਾਜੇ ਨੇ ਉਸ ਨੂੰ ਸਭ ਕੁਝ ਦੱਸ ਦਿੱਤਾ ਕਿ ਉਸ ਦੀ ਇੱਕ ਰਾਣੀ ਵੀ ਹੈ। ਰਾਜੇ ਨੇ ਉਸ ਅੱਗੇ ਵਿਆਹ ਦੀ ਮੰਗ ਰੱਖੀ। ਉਹ ਰਾਜਕੁਮਾਰੀ ਕਾਫ਼ੀ ਜ਼ਿੱਦੀ ਅਤੇ ਬਿਲਕੁਲ ਚੰਗੇ ਸੁਭਾਅ ਦੀ ਨਹੀਂ ਸੀ। ਉਸ ਨੇ ਰਾਜੇ ਨੂੰ ਕਿਹਾ ਕਿ ਜੇਕਰ ਤੂੰ ਆਪਣੀ ਰਾਣੀ ਨੂੰ ਛੱਡ ਦੇਵੇਂਗਾ, ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂਗਾ। ਰਾਜਾ ਸੋਚਾਂ 'ਚ ਪੈ ਗਿਆ ਕਿ ਹੁਣ ਕੀ ਕਰੇ। ਰਾਜੇ ਦੇ ਉਹ ਰਾਜਕੁਮਾਰੀ ਦਿਲ ਨੂੰ ਛੂਹ ਗਈ ਸੀ। ਰਾਜੇ ਨੂੰ ਉਦੋਂ ਹੀ ਉਹ ਜਾਦੂਈ ਤਲਵਾਰ ਦੀ ਯਾਦ ਆਈ ਜੋ ਪੱਥਰ ਬਣਾ ਦਿੰਦੀ ਸੀ। ਉਸ ਨੇ ਉਸ ਰਾਜਕੁਮਾਰੀ ਨੂੰ ਦੱਸਿਆ ਕਿ ਮੈਂ ਆਪਣੀ ਰਾਣੀ ਨੂੰ ਪੱਥਰ ਬਣਾ ਦੇਵਾਂਗਾ ਤੇ ਤੇਰੇ ਨਾਲ ਹੀ ਵਿਆਹ ਕਰਵਾ ਲਵਾਂਗਾ। ਰਾਜੇ ਨੇ ਆਪਣੇ ਰਾਜ ਵਾਪਿਸ ਆ ਕੇ ਆਪਣੀ ਪਹਿਲੀ ਰਾਣੀ ਨੂੰ ਉਸ ਜਾਦੂਈ ਤਲਵਾਰ ਨਾਲ ਪੱਥਰ ਬਣਾ ਦਿੱਤਾ ਤੇ ਉਸ ਘੱਟ ਉਮਰ ਦੀ ਰਾਜਕੁਮਾਰੀ ਨਾਲ ਵਿਆਹ ਕਰਵਾ ਲਿਆ। ਹਲੇ ਥੋੜ੍ਹੇ ਹੀ ਦਿਨ ਲੰਘੇ ਸਨ ਕਿ ਉਹ ਰਾਜਕੁਮਾਰੀ ਖਜ਼ਾਨੇ ਵਿੱਚੋਂ ਪ੍ਰਜਾ ਦਾ ਪੈਸਾ ਲੁਟਾਉਣ ਲੱਗੀ ਤੇ ਖੂਬ ਮਸਤੀ ਕਰਨ ਲੱਗੀ ਤੇ ਰਾਜੇ ਦਾ ਬਿਲਕੁਲ ਵੀ ਖਿਆਲ ਨਹੀਂ ਸੀ ਰੱਖਦੀ, ਕਿਉਂਕਿ ਉਹ ਕਾਫ਼ੀ ਜ਼ਿੱਦੀ ਅਤੇ ਹੰਕਾਰੀ ਸੀ। ਉਹ ਰਾਜੇ ਦੀ ਇੱਕ ਗੱਲ ਵੀ ਨਹੀਂ ਸੀ ਸੁਣਦੀ। ਰਾਜਾ ਕਾਫ਼ੀ ਪਰੇਸ਼ਾਨ ਹੋ ਗਿਆ। ਉਸ ਨੂੰ ਆਪਣੀ ਪਹਿਲੀ ਵਾਲੀ ਰਾਣੀ ਦੀ ਯਾਦ ਆਉਣ ਲੱਗੀ ਕਿ ਉਹ ਕਿੰਨੀ ਚੰਗੀ ਸੀ, ਮੇਰਾ ਕਿੰਨਾ ਖਿਆਲ ਰੱਖਦੀ ਸੀ। ਰਾਜਾ ਉਦਾਸ ਹੋ ਕੇ ਪਹਿਲਾਂ ਵਾਲੀ ਰਾਣੀ ਦੇ ਪੱਥਰ ਦੇ ਬੁੱਤ ਕੋਲ ਗਿਆ ਤੇ ਹੱਥ ਜੋੜ ਕਹਿਣ ਲੱਗਾ, ਮੈਨੂੰ ਮਾਫ਼ ਕਰ ਦਿਓ, ਮੈਂ ਉਸ ਰਾਜਕੁਮਾਰੀ ਦੀਆਂ ਗੱਲਾਂ ਵਿੱਚ ਆ ਕੇ ਤੈਨੂੰ ਪੱਥਰ ਦਾ ਬੁੱਤ ਬਣਾ ਦਿੱਤਾ ਹੈ। ਉਹ ਰਾਜਕੁਮਾਰੀ ਮੇਰੀ ਇੱਕ ਵੀ ਗੱਲ ਨਹੀਂ ਮੰਨਦੀ। ਰਾਜਾ ਗੱਲਾਂ-ਗੱਲਾਂ 'ਚ ਕਹਿ ਰਿਹਾ ਸੀ ਕਿ ਮੈਂ ਉਸ ਰਾਜਕੁਮਾਰੀ ਨੂੰ ਵੀ ਪੱਥਰ ਦਾ ਬੁੱਤ ਬਣਾ ਦੇਵਾਂਗਾ। ਉਸ ਦੀ ਗੱਲ ਉਸ ਰਾਜਕੁਮਾਰੀ ਨੇ ਸੁਣ ਲਈ ਤੇ ਉਸ ਨੇ ਰਾਜੇ ਦੀ ਜਾਦੂਈ ਤਲਵਾਰ ਨਾਲ ਰਾਜੇ ਨੂੰ ਹੀ ਪੱਥਰ ਦਾ ਬੁੱਤ ਬਣਾ ਦਿੱਤਾ।
ਅਤੇ ਆਪ ਹੁਣ ਰਾਣੀ ਬਣ ਕੇ ਰਾਜ ਕਰਨ ਲੱਗੀ। ਰਾਣੀ ਤੋਂ ਪ੍ਰਜਾ ਵੀ ਬਹੁਤ ਦੁਖੀ ਹੋ ਗਈ ਸੀ। ਜਦੋਂ ਇਹੀ ਗੱਲ ਪਹਿਲਾਂ ਵਾਲੀ ਰਾਣੀ ਦੇ ਮਾਤਾ-ਪਿਤਾ ਤੇ ਉਸ ਰਾਜ ਦੇ ਗੁਰੂ ਨੂੰ ਪਤਾ ਲੱਗੀ ਤਾਂ ਉਹ ਬਹੁਤ ਦੁਖੀ ਹੋਏ। ਰਾਜ ਦੇ ਗੁਰੂ ਕੋਲ ਉਸ ਜਾਦੂਈ ਤਲਵਾਰ ਦਾ ਹੱਲ ਸੀ। ਉਹ ਫਿਰ ਤੋਂ ਪੱਥਰ ਬਣੇ ਬੁੱਤ ਨੂੰ ਜੀਵਿਤ ਕਰ ਸਕਦਾ ਸੀ। ਪਹਿਲਾਂ ਵਾਲੀ ਰਾਣੀ ਦੇ ਮਾਤਾ-ਪਿਤਾ ਤੇ ਰਾਜਗੁਰੂ ਆਪਣੀ ਪੁੱਤਰੀ ਦੇ ਰਾਜ ਗਏ ਤੇ ਉਸ ਹੰਕਾਰੀ ਰਾਜਕੁਮਾਰੀ ਨੂੰ ਕਿਹਾ, ਤੂੰ ਚੰਗਾ ਕੰਮ ਨਹੀਂ ਕੀਤਾ ਤੇ ਨਾਲ ਹੀ ਪ੍ਰਜਾ ਨੂੰ ਵੀ ਕਸ਼ਟ ਦੇ ਰਹੀ ਹੈ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਜਦੋਂ ਉਸ ਰਾਜਕੁਮਾਰੀ ਨੇ ਇਹ ਸੁਣਿਆ ਤਾਂ ਉਹ ਅੱਗ ਵਾਂਗ ਲਾਲ ਹੋ ਗਈ ਤੇ ਉਸ ਨੇ ਪਹਿਲਾਂ ਵਾਲੀ ਰਾਣੀ ਦੇ ਮਾਤਾ-ਪਿਤਾ ਨੂੰ ਵੀ ਉਸ ਤਲਵਾਰ ਨਾਲ ਪੱਥਰ ਦਾ ਬੁੱਤ ਬਣਾ ਦਿੱਤਾ ਸੀ ਤੇ ਰਾਜ ਦੇ ਗੁਰੂ ਨੂੰ ਵੀ ਪੱਥਰ ਦਾ ਬੁੱਤ ਬਣਾਉਣਾ ਚਾਹਿਆ। ਪਰ ਉਸ ਰਾਜ ਦਾ ਗੁਰੂ ਕਹਿਣ ਲੱਗਾ, ਹੇ ਮੂਰਖ ਰਾਜਕੁਮਾਰੀ, ਤੂੰ ਹੰਕਾਰ ਵਿੱਚ ਇਹ ਸਭ ਕਰ ਰਹੀ ਹੈ, ਤੈਨੂੰ ਪਤਾ ਵੀ ਨਹੀਂ ਇਹ ਤਲਵਾਰ ਮੈਂ ਹੀ ਰਾਜੇ ਨੂੰ ਤੋਹਫ਼ੇ ਵਜੋਂ ਦਿੱਤੀ ਸੀ, ਇਸ ਲਈ ਇਹ ਤਲਵਾਰ ਮੈਨੂੰ ਪੱਥਰ ਦਾ ਬੁੱਤ ਨਹੀਂ ਬਣਾ ਸਕਦੀ। ਰਾਜ ਦੇ ਗੁਰੂ ਨੇ ਉਸ ਰਾਜਕੁਮਾਰੀ ਤੋਂ ਉਹ ਤਲਵਾਰ ਖੋਹ ਲਈ ਤੇ ਉਸ ਨੂੰ ਹੀ ਪੱਥਰ ਦਾ ਬੁੱਤ ਸਦਾ ਲਈ ਬਣਾ ਦਿੱਤਾ। ਰਾਜ ਦੇ ਗੁਰੂ ਨੇ ਪੱਥਰ ਬਣੀ ਰਾਣੀ, ਉਸਦੇ ਮਾਤਾ-ਪਿਤਾ ਤੇ ਰਾਜੇ ਨੂੰ ਫਿਰ ਤੋਂ ਜੀਵਿਤ ਕਰ ਦਿੱਤਾ। ਰਾਜੇ ਨੇ ਉਸਦੇ ਮਾਤਾ-ਪਿਤਾ ਤੇ ਰਾਣੀ ਤੋਂ ਮਾਫ਼ੀ ਮੰਗੀ ਕਿ ਉਹ ਕਦੇ ਵੀ ਅਜਿਹਾ ਕੰਮ ਨਹੀਂ ਕਰੇਗਾ। ਰਾਜ ਦਾ ਗੁਰੂ ਉਹ ਜਾਦੂਈ ਤਲਵਾਰ ਆਪਣੇ ਨਾਲ ਲੈ ਗਿਆ। ਰਾਜਾ ਫਿਰ ਤੋਂ ਪ੍ਰਜਾ ਨਾਲ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰਨ ਲੱਗਾ ਤੇ ਪ੍ਰਜਾ ਵੀ ਆਪਣੇ ਰਾਜੇ ਨੂੰ ਪਾ ਕੇ ਖੁਸ਼ ਹੋ ਗਈ।